ਕਲਾਕਾਰੀ ਤੋਂ ਸਿਆਸਤ ਹੀ ਕਿਉਂ?
ਇਹ ਵੀ ਇੱਕ ਸਵਾਦ ਦੇਖਣਾ ਚਾਹੀਦਾ ਹਰ ਇੱਕ ਜ਼ਿੰਦਗੀ ਦਾ।
ਤੁਹਾਡੀ ਜ਼ਿੰਦਗੀ ਇਸ ਸਟੈਪ ਤੋਂ ਬਾਅਦ ਕਾਫੀ ਬਦਲ ਸਕਦੀ ਹੈ। ਫਿਲਮ ਦਾ ਸ਼ੂਟ ਚੱਲਦਾ ਹੁੰਦਾ, ਉੱਥੇ ਸਕ੍ਰਿਪਟ ਹੁੰਦੀ ਹੈ ਵੀ ਰੀਲ ਤੇ ਰੀਅਲ 'ਚ ਫਰਕ ਹੁੰਦਾ ਅਨਮੋਲ ਜੀ।
ਹਾਂਜੀ,
ਉੱਥੇ ਪਤਾ ਹੁੰਦਾ ਵੀ ਇਹ ਭਲਾ ਦੀ ਜਿੰਨੀ ਮਰਜ਼ੀ ਕੁੱਟ ਪੈ ਜਾਏ, ਅਖੀਰ ਨੂੰ ਹੀਰੋ ਇੰਨਾ ਹੀ ਬਣਨਾ।
ਜੇ ਤਾਂ ਮੈਂ ਚੋਰੀਆਂ ਠੱਗੀਆਂ ਕਰੂੰ, ਇੱਕ ਝੂਠ ਨੂੰ ਛੁਪਾਉਣ ਲਈ 10 ਝੂਠ ਨਹੀਂ 100 ਝੂਠ ਮਾਰਨਾ ਪਊ।
ਇਹ ਕੌਨਫੀਡੈਂਸ karamjit anmol ਦਾ ਆ ਜਾਂ ਆਮ ਆਦਮੀ ਪਾਰਟੀ ਦਾ ਹੈ ਨਾ? ਸੰਨੀ ਦਿਓਲ ਦੇਖੋ ਫਿਲਮਾਂ 'ਚ ਨਲਕੇ ਪੁੱਟਦੇ ਰਹੇ ਨੇ, ਬੜੀਆਂ ਮਕਬੂਲ ਫਿਲਮਾਂ ਆਈਆਂ ਨੇ, ਪਰ ਹੁਣ ਨਾ ਤੇ ਕੋਈ ਫਿਲਮ ਉਹਨਾਂ ਦੀ ਪਸੰਦ ਕਰਦਾ, ਮਾਫੀ ਚਾਹੁੰਦੇ ਤੁਹਾਨੂੰ ਵੀ ਇਸ ਗੱਲ ਦਾ ਪਤਾ, ਔਰ ਨਾ ਹੀ ਗੁਰਦਾਸਪੁਰ ਵਾਲੇ ਕਹਿੰਦੇ ਆਵੇ।
ਭਗਵੰਤ ਮਾਨ ਮਤਲਬ ਮਿਸਾਲ ਹੈ, ਤੁਸੀਂ ਉਹਨਾਂ ਦੀ ਮਿਸਾਲ ਕਿਉਂ ਨਹੀਂ ਦਿੰਦੇ ਵੀ ਉਹ ਵੀ ਕਲਾਕਾਰ ਹੈ ਤੇ ਲੋਕਾਂ ਦਾ ਕਿੰਨੇ ਚਹੇਤੇ ਨੇ।
ਜੀ। ਹੂੰ ਹੂੰ
42,000 ਨੌਕਰੀਆਂ ਖਾਲਾ ਜੀ ਦਾ ਵਾੜਾ ਨਹੀਂ ਵੀ 2 ਸਾਲਾਂ ਦੇ ਵਿੱਚ, ਉਹ ਵੀ ਪਹਿਲੇ 2 ਸਾਲਾਂ 'ਚ 70% ਗਰੰਟੀਆਂ ਮਾਨ ਸਰਕਾਰ ਨੇ ਸਿਰਫ 2 ਸਾਲਾਂ ਦੇ ਵਿੱਚ ਪੂਰੀਆਂ ਕਰਤੀਆਂ।
ਹੂੰ ਪਰ ਸੀਐਮ ਮਾਨ ਸਾਹਿਬ ਦੇ ਹਲਕੇ ਦੇ ਵਿੱਚ ਟੈਂਕੀ ਤੇ ਪ੍ਰੋਫੈਸਰ ਚੜੇ ਹੋਏ ਆ, ਕਹਿੰਦੇ ਸਾਡੀ ਗੱਲ ਕੋਈ ਨਹੀਂ ਸੁਣਦਾ।
ਇੱਕ ਪਿਓ ਹੁੰਦਾ ਨਾ, 4 ਪੁੱਤ ਹੁੰਦੇ ਆ ਉਹਦੇ, ਚਾਰਾਂ ਨੂੰ ਤਾਂ ਪਿਓ ਨਹੀਂ ਖੁਸ਼ ਕਰ ਸਕਦਾ।
ਨਸ਼ਾ ਹੈਗਾ ਪੰਜਾਬ 'ਚ,
ਤੁਸੀਂ ਦੱਸੋ ਹੈਗਾ, ਤੁਸੀਂ ਸਾਰਾ ਦਿਨ ਫਿਰਦੇ ਰਹਿੰਦੇ ਹੋ।
ਲੋਕ ਤਰਾਹ ਤਰਾਹ ਕਰ ਰਹੇ ਆ, ਸਰਕਾਰ ਦਾ ਫੇਲੀਅਰ ਤਾਂ ਨਹੀਂ ਕਿਤੇ ਨਾ ਕਿਤੇ? ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ ਰਾਘਵ ਚੱਡਾ ਮਾਝੇ 'ਚ ਨਸ਼ਾ ਵਿਕਾ ਰਿਹਾ।
ਅੱਛਾ ਜੀ, ਕਹਿੰਦੇ ਹੋਣਗੇ। ਮੈਂ ਤਾਂ ਮਹੀਨਾ ਪਹਿਲਾਂ ਆਇਆ ਹਜੇ,
ਨਤੀਜੇ ਦੱਸਣਗੇ ਬਾਕੀ ਤਾਂ 4 ਜੂਨ 2024 ਆ ਜਾਣੀ ਹੈ। ਪਹਿਲੀ ਸਟੇਟਮੈਂਟ, ਪਹਿਲਾ ਬਿਆਨ karamjit anmol ਦਾ।
ਬਸ ਨਤੀਜਿਆਂ ਤੋਂ ਬਾਅਦ ਹੀ ਦੱਸੂ ਇਹ ਵੀ ਮੈਂ। ਪਹਿਲਾਂ ਮੈਂ ਐਵੇਂ ਹਵਾ 'ਚ ਡਾਂਗਾ ਮਾਰੀ ਜਾਵਾਂ, ਨਹੀਂ ਮਾਰਨੀ ਚਾਹੀਦੀ।
ਨਹੀਂ ਮਾਰਨੀਆਂ ਚਾਹੀਦੀਆਂ ਫਿਰ ਜਿਹੜੀਆਂ 13-0 ਦੀਆਂ ਮਾਰੀਆਂ ਜਾਂਦੀਆਂ।
ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ 'ਚ ਕਿ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ, ਕਿਸੇ ਧਰਮ ਦੇ ਜਾਤੀ ਦੇ ਨਾਂ ਤੇ ਨਹੀਂ ਮੰਗੀ ਜਾ ਰਹੀ। ਲੋਕ ਖੜੇ ਹੋ ਕੇ ਮਾਈਕ ਫੜ ਲੈਂਦੇ ਆ ਵੀ ਤੁਸੀਂ ਭੁੱਲ ਗਏ, 4 ਕੰਮ ਸਾਡੇ ਪਿੰਡ ਦੇ ਹੋਰ ਵੀ ਹੋਏ।
ਗਗਨ ਅਨਮੋਲ ਮਾਨੋ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ, ਕਹਿੰਦੇ ਬਿਆਨ ਉਨੇ ਕੀ ਦੇਣੇ ਚਾਹੀਦੇ ਆ ਜਿਹੜੇ ਪੂਰੇ ਕਰ ਸਕੋ।
ਮੈਨੂੰ ਮਾਨ ਸਾਹਿਬ ਨੇ ਵੀ ਕਿਹਾ ਵੀ ਓਨੇ ਕੀ ਤੂੰ ਵਾਅਦੇ ਕਰੀ ਲੋਕਾਂ ਨਾਲ ਜਿੰਨੇ ਆਪਾਂ ਪੂਰੇ ਕਰ ਸਕੀਏ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਭਗਵੰਤ ਮਾਨ ਜੀ ਜਾ ਰਹੇ ਸੀ ਸ਼ਾਇਦ ਬਾਘੇ ਪੁਰਾਣੇ ਦੀ, ਮਾਫੀ ਚਾਹੁੰਦਾ, ਉਹ ਇੱਕ ਸੱਜਣ ਕੋਈ ਸਵਾਲ ਕਰਦਾ ਉਹਨੂੰ, ਕੋਈ ਪੰਜਾਬ ਦਾ ਹੀ ਨਾਗਰਿਕ ਹੈ, ਉਹਨੂੰ ਬੜੇ ਬੁਰੇ ਤਰੀਕੇ ਨਾਲ ਇਦਾਂ ਗੁੱਛੀ ਮੁੱਛੀ ਕਰਕੇ ਪੁਲਿਸ ਧਰੂ ਕੇ ਜਾ ਰਹੀ ਹੈ। ਲੋਕ ਸਭਾ ਚੋਣਾਂ 2024 ਦਾ ਮਾਹੌਲ ਜਿਹੜਾ ਪੱਖਿਆ ਹੋਇਆ, ਪੰਜਾਬ ਦੀ ਚਰਚਿਤ ਬਣਦੀ ਜਾ ਰਹੀ ਸੀਟ ਬਾਬਾ ਫਰੀਦ ਸਾਹਿਬ ਦੀ ਨਗਰੀ ਫਰੀਦਕੋਟ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਲਾਕਾਰ karamjit anmol ਸਾਡੇ ਨਾਲ ਮੌਜੂਦ ਨੇ, ਕੁਝ ਸਮਾਂ ਗੱਲਬਾਤ ਕਰਾਂਗੇ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਜੀ ਚੱਲ ਰਿਹਾ ਮਾਹੌਲ ਚੋਣਾਂ ਦਾ?
ਬਹੁਤ ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਅੱਜ ਨਾਲ ਹੀ ਸੀਗੇ
ਹਾਂ ਨਹੀਂ, ਅੱਜ ਤਾਂ ਗਿੱਦੜਬਾਹੇ ਤਾਂ ਬੱਲੇ ਬੱਲੇ। ਅਨਮੋਲ ਜੀ, ਤੁਹਾਨੂੰ ਸਾਰੇ ਹੀ ਜਾਣਦੇ ਆ, ਅਸੀਂ ਨਿੱਕੇ ਨਿੱਕੇ ਹੁੰਦੇ ਤੋਂ ਜਾਣਦੇ ਆ, ਫਿਲਮਾਂ 'ਚ ਬੜੀ ਕਿਰਪਾ ਤੁਹਾਡੇ ਤੇ, ਚੰਗਾ ਨਾਮ ਚੱਲਦਾ।
ਜੀ।
ਸਿਆਸਤ ਹੀ ਕਿਉਂ, ਮਤਲਬ ਕਲਾਕਾਰੀ ਤੋਂ ਸਿਆਸਤ ਹੀ ਕਿਉਂ?
ਇਹ ਅਚਾਨਕ ਹੀ ਹੋ ਗਿਆ ਤੇ ਮਾਨ ਸਾਹਿਬ ਦਾ ਫੋਨ ਆਇਆ ਕਿ ਤੈਨੂੰ ਚੋਣ ਲੜਾਉਣੀ ਐਤਕੀ, ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ ਸੀ, ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ, ਤੁਸੀਂ ਵੀ ਨਹੀਂ, ਮੈਂ ਨਹੀਂ ਕਰਨੀ।
ਹੂੰ
ਫਿਰ ਐਂਡ ਤੇ ਕਹਿੰਦੇ ਵੀ ਇੰਨਾ ਤੈਨੂੰ ਬਿਜ਼ੀ ਕੀਤਾ ਕਿਹਨੇ? ਮੈਂ ਕਿਹਾ ਲੋਕਾਂ ਨੇ, ਪਿਆਰ ਕਰਨ ਵਾਲਿਆਂ ਨੇ। ਕਹਿੰਦਾ ਫਿਰ ਉਹਨਾਂ ਲਈ ਵੀ ਕੁਝ ਕਰ ਲੈ। ਤੇ ਫਿਰ ਤਾਂ ਇਧਰ ਮੂਡ ਬਣਿਆ ਤੇ ਫਿਰ ਬਾਕੀ ਦੋਸਤਾਂ ਮਿੱਤਰਾਂ ਦੇ ਵੀ ਵੀ ਚਲੋ ਇਹ ਵੀ ਇੱਕ ਸਵਾਦ ਦੇਖਣਾ ਚਾਹੀਦਾ ਹਰ ਇੱਕ ਜ਼ਿੰਦਗੀ ਦਾ। ਤੇ ਵੀ ਇੱਧਰਲੇ ਪਾਸੇ ਵੀ ਦੇਖਦੇ ਆਪਾਂ, ਰਲ ਮਿਲ ਕੇ ਕਰ ਲਾਂਗੇ ਕੰਮ।
ਪ੍ਰੋਡਿਊਸਰ ਫਿਲਮਾਂ ਤੇ ਪੈਸੇ ਲਾਉਂਦੇ ਆ, ਉਹਨਾਂ ਨੂੰ ਰਿਸਕ ਹੁੰਦਾ ਤੇ ਕਈ ਵਾਰੀ ਫਿਲਮਾਂ ਬਹੁਤ ਫੇਮਸ ਹੋ ਜਾਂਦੀਆਂ, ਕਈ ਵਾਰੀ ਫਲॉप ਵੀ ਹੋ ਜਾਂਦੀਆਂ। ਤੁਹਾਨੂੰ ਰਿਸਕ ਲੱਗ ਰਿਹਾ? ਤੁਹਾਡੀ ਜ਼ਿੰਦਗੀ ਇਸ ਸਟੈਪ ਤੋਂ ਬਾਅਦ ਕਾਫੀ ਬਦਲ ਸਕਦੀ ਹੈ।
ਨਹੀਂ ਜੀ, ਮੈਂ ਸਾਰਾ ਕੁਝ ਸੋਚ ਸਮਝ ਕੇ ਆਇਆ ਇੱਧਰ, ਐਸੀ ਕੋਈ ਗੱਲ ਨਹੀਂ। ਮੈਨੂੰ ਜੇ ਨਾ ਵੀ ਮੈਨੂੰ ਕੋਈ ਇਦਾਂ ਦਾ ਕੋਈ ਟੈਨਸ਼ਨ ਨਹੀਂ। ਤੇ ਇੱਧਰ ਲੋਕ ਸੇਵਾ ਲਈ ਆਏ ਆ, ਕਰਾਂਗੇ। ਪਹਿਲਾਂ ਵੀ ਕਰਦੇ ਸੀਗੇ ਜਿੰਨੀ ਕੁ ਹੋ ਸਕਦੇ ਸੀ।
ਕਿ ਜਿੱਦਾਂ ਫਿਲਮ ਦਾ ਸ਼ੂਟ ਚੱਲਦਾ ਹੁੰਦਾ, ਉੱਥੇ ਸਕ੍ਰਿਪਟ ਹੁੰਦੀ ਆ ਵੀ ਰੀਲ ਤੇ ਰੀਅਲ 'ਚ ਫਰਕ ਹੁੰਦਾ ਅਨਮੋਲ ਜੀ। ਜਿੱਦਾਂ ਉੱਥੇ ਪਤਾ ਹੁੰਦਾ ਵੀ ਇਹ ਭਲਾ ਦੀ ਜਿੰਨੀ ਮਰਜ਼ੀ ਕੁੱਟ ਪੈ ਜਾਏ, ਅਖੀਰ ਨੂੰ ਹੀਰੋ ਇੰਨਾ ਹੀ ਬਣਨਾ। ਪਰ ਇੱਥੇ ਲੋਕਾਂ ਦਾ ਇਹ ਇੱਥੇ ਸਕ੍ਰਿਪਟ ਕੁਝ ਵੀ ਮਤਲਬ ਆਲਰੇਡੀ ਨਹੀਂ ਹੁੰਦਾ।
ਜਦੋਂ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ।
ਹੂੰ, ਸਹੀ ਹੈ।
ਜਦੋਂ ਤੁਹਾਡੇ ਅੰਦਰ ਜਜ਼ਬਾ ਹੋਵੇ ਨਾ, ਫਿਰ ਤੁਹਾਨੂੰ ਕਿਸੇ ਦਾ ਡਰ ਨਹੀਂ ਹੁੰਦਾ। ਜੇ ਤਾਂ ਮੈਂ ਚੋਰੀਆਂ ਠੱਗੀਆਂ ਕਰੂੰ, ਇੱਕ ਝੂਠ ਨੂੰ ਛੁਪਾਉਣ ਲਈ 10 ਝੂਠ ਨਹੀਂ, 100 ਝੂਠ ਮਾਰਨਾ ਪਊ। ਜੇ ਕੋਈ ਚੋਰੀ ਠੱਗੀ ਕਰਨੀ ਹੀ ਨਹੀਂ ਤੇ ਫਿਰ ਕਾਹਦਾ ਡਰ?
ਇਹ ਚੋਣਾਂ ਦੇ ਵਿੱਚ ਜਿਹੜਾ ਤੁਹਾਡਾ ਕੌਨਫੀਡੈਂਸ ਹੈ, ਜਦੋਂ ਤੁਸੀਂ ਕਹਿੰਦੇ ਮੈਨੂੰ ਡਰ ਕਾਹਦਾ, ਮੈਂ ਚੋਰੀ ਠੱਗੀ ਕਰਨੀ ਨਹੀਂ ਹੈਗੀ, ਤੁਹਾਡੇ ਇਲਾਕੇ ਦੇ ਲੋਕ ਵੀ ਗਵਾਹੀ ਭਰਦੇ, ਇੰਡਸਟਰੀ ਵੀ ਅੱਜ ਤੁਹਾਡੇ ਨਾਲ ਸੱਜਣ ਮਿੱਤਰ ਸੀ ਗਵਾਹੀ ਭਰਦੇ ਆ। ਮਤਲਬ ਤੁਹਾਨੂੰ ਕੀ ਲੱਗਦਾ ਵੀ ਇਹ ਕੌਨਫੀਡੈਂਸ karamjit anmol ਦਾ ਆ ਜਾਂ ਆਮ ਆਦਮੀ ਪਾਰਟੀ ਦਾ ਆ ਨਾਲ?
ਨਹੀਂ, ਮੇਰਾ ਆਪਣਾ ਹੈ ਜੀ ਪਹਿਲਾਂ ਤਾਂ, ਤੇ ਆਮ ਆਦਮੀ ਪਾਰਟੀ ਇਸ ਕਰਕੇ ਕਿ ਹੋਰ ਕੋਈ ਪਾਰਟੀ ਮੈਨੂੰ ਉਸ ਲੈਵਲ ਦੀ ਲੱਗੀ ਨਹੀਂ ਮੈਨੂੰ, ਤਾਂ ਹੀ ਮੈਂ ਇਹ ਪਾਰਟੀ ਚੁਣੀ। ਹਾਂਜੀ।
ਗੱਲਾਂ ਹੁੰਦੀਆਂ ਜੀ, ਲੀਡਰ ਜਿਹੜੇ ਆ ਉਹ ਦਾਅਵਿਆਂ ਕਰਕੇ ਪਛਾਣੇ ਜਾਂਦੇ ਆ, ਪਰ ਜਿਹੜਾ ਖਰਾ ਉਤਰੇ ਲੋਕ ਉਹਨੂੰ ਸਲਾਮਾਂ ਕਰਦੇ ਨੇ।
ਬਿਲਕੁਲ ਜੀ।
ਇਸ ਵਾਰ ਜਿਹੜੀ ਸਿਆਸਤ 'ਚ ਉਥਲ-ਪੁਥਲ ਹੋ ਰਹੀ ਆ, ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਆ ਵੀ 13 ਚੋਂ 12 ਥਾਵਾਂ ਦੇ ਕੈਂਡੀਡੇਟ ਜਿਹੜੇ ਨੇ ਉਹ ਚਿੱਟੀ ਪੱਗ ਵਾਲਾ ਕਾਲੀ 'ਚ ਚੱਲ ਗਿਆ, ਕਾਲੀ ਵਾਲਾ ਨੀਲੀ 'ਚ ਆ ਗਿਆ, ਟੋਪੀ ਵਾਲਾ ਹਰੇ 'ਚ ਚੱਲ ਗਿਆ, ਕਾਫੀ ਕੁਛ ਹੋ ਰਿਹਾ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਇਹ ਤਾਂ ਹੁੰਦਾ ਹੀ ਰਹਿੰਦਾ ਜੀ, ਕਿਹੜਾ ਹੁਣ ਹੋਇਆ, ਪਹਿਲਾਂ ਸ਼ੁਰੂ ਤੋਂ।
ਐਡਾ ਵੱਡਾ ਕਾਫੀ ਹੋਇਆ ਇਸ ਵਾਰ।
ਨਹੀਂ, ਕਾਫੀ ਹੁੰਦਾ ਹੀ ਹੈ। ਹੁਣ ਬਾਕੀ ਪਾਰਟੀਆਂ ਦਾ ਵੈਸੇ ਹੀ ਤੁਹਾਨੂੰ ਪਤਾ ਹੀ ਹੈ, ਜਿਹੜੀ ਪਾਰਟੀ ਅੱਛੀ ਹੁੰਦੀ ਹੈ ਉਹ ਚ ਲੋਕ ਜਾਂਦੇ ਹੀ ਹੈ ਜ਼ਿਆਦਾ। ਹਾਂਜੀ। ਜਾਂ ਫਿਰ ਚੂੜੀ ਕੱਸਦੀ ਹੈ ਜਿਹੜੀ ਪਾਰਟੀ, ਉਹਦੇ 'ਚ ਜਾਂਦੇ ਆ।
ਤੁਹਾਡੇ ਵੀ ਦੂਜੇ ਅੱਛਾ, ਤੇ ਜਿਹੜੇ ਆਪ ਵਾਲੇ ਛੱਡ ਕੇ ਦੂਜੇ ਜਾ ਰਹੇ ਹੈ?
ਨਹੀਂ, ਫਿਰ ਅਗਲਿਆਂ ਨੂੰ ਉਹਨਾਂ ਨੂੰ ਉਹ ਵਧੀਆ ਲੱਗਦੀ ਹੋਊ। ਉਹਨਾਂ ਨੂੰ ਉਹ ਵਧੀਆ ਲੱਗਦੀ ਹੋਣੀ।
ਇੱਥੇ ਕੋਈ ਕਮੀ ਰਹੀ ਹੋਊਗੀ ਉਹਨਾਂ ਨੂੰ ਲੱਗਦਾ?
ਹੋ ਸਕਦਾ।
ਕੀ ਲੱਗਦਾ ਇਸ ਵਾਰ ਜਿੱਦਾਂ ਉੱਥੇ ਨਾ ਬੋਰਡ ਵੀ ਲੱਗਿਆ ਹੋਇਆ ਸੀਗਾ ਵੀ ਜ਼ੁਲਮ ਦਾ ਜਵਾਬ ਵੋਟ ਨਾਲ, ਕਿਹੜੇ ਜ਼ੁਲਮ ਦੀ ਗੱਲ ਕੀਤੀ ਜਾ ਰਹੀ ਹੈ?
ਹਾਂਜੀ। ਜ਼ੁਲਮ ਦਾ ਜਿਹੜਾ ਜਿੰਨਾ ਕਿਸਾਨਾਂ ਤੇ ਜ਼ੁਲਮ ਹੋਇਆ, ਸਾਡੇ ਪੰਜਾਬ ਦਾ ਤੱਕ ਨਾਲ ਧੱਕਾ ਹੋਇਆ, 8000 ਕਰੋੜ ਦੱਬੀ ਬੈਠੇ ਆ, ਉਹ ਜ਼ੁਲਮ ਹੀ ਹੈ। ਜੇ ਕਿਤੇ ਉਹ ਆਇਆ ਹੁੰਦਾ, ਸਾਡੇ ਪੰਜਾਬ ਦੇ ਪਿੰਡਾਂ ਦੀ ਨੁਹਾਰ ਹੀ ਹੋਰ ਹੋਣੀ ਸੀ।
ਤੁਹਾਨੂੰ ਲੱਗਦਾ ਵੀ ਉਹ ਜ਼ੁਲਮ ਦਾ ਜਿਹੜਾ ਹੈਗਾ ਇਸ ਵਾਰ ਜਿਹੜੀ ਮੀਡੀਆ ਦੇ ਵਿੱਚ ਹਵਾ ਖੜੀ ਕੀਤੀ ਜਾ ਰਹੀ ਹੈ ਵੀ 400 ਜਾਊਗੀ, ਭਾਜਪਾ ਨਾਲ ਸਭ ਤੋਂ ਵੱਡਾ ਮੁਕਾਬਲਾ ਆਮ ਆਦਮੀ ਪਾਰਟੀ ਦਾ ਦੇਸ਼ ਪੱਧਰ ਤੇ ਹੈ, ਬੇਸ਼ੱਕ ਅਲਾਇੰਸ ਦੇ ਰੂਪ ਦੇ ਵਿੱਚ ਹੈਗਾ।
ਕੋਈ ਕਹਿੰਦਾ 200 ਪਾਰ, ਕੋਈ ਕਹਿੰਦਾ 250 ਪਾਰ, ਕੋਈ ਕਹਿੰਦਾ 400 ਪਾਰ। ਮੈਂ ਕਹਿੰਦਾ ਉਹ ਐਤਕੀ ਤੜੀ ਪਾਰ ਹੈ।
ਅੱਛਾ, ਐਡਾ ਹੋਊਗਾ?
ਹਾਂਜੀ। ਹਾਂਜੀ।
ਤੁਸੀਂ ਵੀ ਕਲਾਕਾਰ ਹੋ, ਬਾਬਾ ਫਰੀਦ ਸਾਹਿਬ ਦੀ ਨਗਰੀ ਤੋਂ ਤੁਸੀਂ ਆਏ ਹੋ, ਇਹ ਤੁਹਾਨੂੰ ਮਾਣ ਹੋ ਰਿਹਾ ਤੇ?
ਜੀ ਬਿਲਕੁਲ ਮਾਣ ਹੈ ਜੀ, ਐਸੀ ਪਵਿੱਤਰ ਧਰਤੀ ਤੋਂ ਟਿਕਟ ਮਿਲੀ ਔਰ ਬਾਬਾ ਫਰੀਦ ਜੀ ਇੰਨੇ ਮਤਲਬ ਸੂਫੀ ਸੰਤ ਹੋਏ ਨੇ ਜੀ ਔਰ ਬਹੁਤ ਚੰਗਾ ਲੱਗਿਆ ਮੈਨੂੰ।
ਤੁਹਾਡੇ ਮੁਕਾਬਲੇ ਹੈ ਤੁਹਾਡੇ ਕਲਾਕਾਰ ਮਿੱਤਰ ਨੇ ਹੰਸ ਰਾਜ ਹੰਸ ਜੀ, ਉਹਨਾਂ ਬਾਰੇ ਕਿੱਦਾਂ ਦੇਖਦੇ ਹੋ, ਕੀ ਸੋਚਦੇ ਹੋ?
ਦੇਖੋ, ਮੇਰੇ ਸੀਨੀਅਰ ਨੇ ਜੀ, ਮੈਂ ਤਾਂ ਬਹੁਤ ਰਿਸਪੈਕਟ ਕਰਦਾ ਉਹਨਾਂ ਦੀ।
ਉਹਨਾਂ ਦਾ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ ਕਾਫੀ ਤਿੱਖਾ, ਜਿਹੜਾ ਰੂਪ ਹੈ ਵਿਰੋਧ ਦਾ, ਉਹਨੂੰ ਤੁਸੀਂ ਕਿੱਦਾਂ ਦੇਖਦੇ
ਉਹ ਪਾਰਟੀ ਹੈ ਜੀ, ਪਾਰਟੀ ਦਾ ਵਿਰੋਧ ਹੋ ਰਿਹਾ, ਉਹਨਾਂ ਦਾ ਨਹੀਂ ਹੋ ਰਿਹਾ।
ਠੀਕ ਹੈ, ਜਿਹੜਾ ਤਰੀਕਾ ਹੋ ਰਿਹਾ ਉਹਨਾਂ ਦਾ, ਉਹ ਕਹਿੰਦੇ ਮੈਨੂੰ ਲੋਕ ਘੇਰ ਰਹੇ ਆ, ਕੋਈ ਸਾਜ਼ਿਸ਼ ਜਿਹੀ ਚੱਲ ਰਹੀ ਹੈ, ਬਾਕੀ ਕਹਿੰਦੇ 13 ਕੈਂਡੀਡੇਟ ਹੋਰ ਨਹੀਂ ਕਿਸੇ ਨੂੰ, ਮੈਂ ਮਾੜਾ ਆ ਤਾਂ ਕਰ ਰਹੇ ਇਦਾਂ।
ਨਹੀਂ ਪਤਾ ਨਹੀਂ ਜੀ, ਇਹ ਉਹਨਾਂ ਦੇ ਉਹ ਹੈ ਵੀ ਮੈਂ ਕਿਉਂਕਿ ਆਪਣੇ ਕੰਮ 'ਚ ਮਸ਼ਰੂਫ ਆ ਤੇ ਮੈਂ ਉਹਨਾਂ ਬਾਰੇ ਨਹੀਂ ਕਹਿ ਸਕਦਾ।
ਫਰੀਦਕੋਟ ਹਲਕਾ ਪੰਜਾਬ ਦਾ ਬੇਸ਼ੱਕ ਇਸ ਵਕਤ ਉਨਾ ਚਰਚਿਤ ਨਾ ਹੋਵੇ, ਪਰ ਵੈਸੇ ਇਤਿਹਾਸ ਪੱਖੋਂ ਤੇ ਸਿਆਸਤ ਪੱਖੋਂ ਕਾਫੀ ਚਰਚਿਤ ਹੈ। ਆਮ ਆਦਮੀ ਪਾਰਟੀ ਜਦੋਂ ਪਹਿਲੀ ਵਾਰੀ ਭਾਰਤ 'ਚ ਚੋਣ ਲੜੀ ਹੈ ਤਾਂ ਇੱਥੋਂ ਪ੍ਰੋਫੈਸਰ ਸਾਹਿਬ ਜਿਹੜੇ ਨੇ ਉਹ ਜਿੱਤਦੇ ਆ, ਵੱਡੀ ਲੀਡ ਨਾਲ ਜਿੱਤਦੇ ਆ ਫਰੀਦਕੋਟ ਦੇ ਵਿੱਚੋਂ। ਤੇ ਕੀ ਲੱਗਦਾ ਵੀ ਕਿਹੜਾ ਮੁੱਦਾ ਫਰੀਦਕੋਟ ਦਾ ਤੁਸੀਂ ਖਾਸ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਲਿਜਾਣਾ ਚਾਹੁੰਦੇ ਹੋ, ਜਿਹੜਾ ਤੁਹਾਨੂੰ ਲੱਗੇ ਵੀ ਹਜੇ ਤੱਕ ਹੋਇਆ ਨਹੀਂ ਜਾਂ ਤੁਹਾਨੂੰ ਲੋਕਾਂ ਨੇ ਕਿਹਾ ਹੋਵੇ ਵੀ ਆਹ ਕਰਨਾ ਆ ਕੰਮ?
ਦੇਖੋ, ਸਭ ਤੋਂ ਪਹਿਲਾਂ ਤਾਂ ਮੇਰਾ ਸੁਪਨਾ ਹੈ ਕਿ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਤੇ ਦੂਜੇ ਕਾਫੀ ਮੁੱਦੇ ਨੇ, ਜਿਵੇਂ ਇੱਥੇ ਪਾਣੀ ਦਾ ਬਹੁਤ ਬੁਰਾ ਹਾਲ ਆ, ਜਿਹੜਾ ਪਾਣੀ ਦਾ ਉਹ ਸੇਮ ਬਹੁਤ ਹੈ ਤੇ ਬਾਕੀ ਇੱਥੇ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ ਬਹੁਤ ਜ਼ਰੂਰਤ ਹੈ। ਇੱਧਰ ਲੋਕ ਫਰੀਦਕੋਟ ਦੇ ਪਰਲੇ ਜਿਹੜਾ ਉੱਪਰਲਾ ਏਰੀਆ ਦੇ ਵਿੱਚ ਟਮਾਟਰ ਦੀ ਖੇਤੀ ਬਹੁਤ ਹੁੰਦੀ ਹੈ, ਉਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ, ਮਜ਼ਦੂਰਾਂ ਨੂੰ ਵੀ, ਤੇ ਹੋਰ ਵੀ ਬੇਰੁਜ਼ਗਾਰੀ ਦਾ ਵੀ ਮਤਲਬ ਉੱਥੋਂ ਘੱਟ ਜੂਗੀ ਜੇ ਇਹੋ ਜਿਹਾ ਕੁਛ।
ਜੀ, ਜਿੱਦਾਂ ਸਿਆਸਤ ਦੇ ਵਿੱਚ ਨਾ ਜੀ ਐ ਹੁੰਦਾ, ਜਿੰਨੇ ਵੀ ਕਲਾਕਾਰ ਹੁਣ ਤੱਕ ਸਿਆਸਤ 'ਚ ਆਏ ਆ, ਚਲੋ ਜਿਨ੍ਹਾਂ ਨੂੰ ਲੋਕਾਂ ਨੇ ਜਿਤਾ ਦਿੱਤਾ ਉਹਨਾਂ ਦਾ ਭਵਿੱਖ ਹੋਰ ਹੁੰਦਾ। ਬਾਈ ਚਾਂਸ ਕਈ ਵਾਰੀ ਲੋਕਾਂ ਦਾ ਫੈਸਲਾ ਕੁਝ ਹੋਰ ਹੋਵੇ ਤੇ ਉਹਨਾਂ ਦਾ, ਜਿੱਦਾਂ ਹੁਣ ਸੰਨੀ ਦਿਓਲ ਦੇਖੋ, ਫਿਲਮਾਂ 'ਚ ਨਲਕੇ ਪੁੱਟਦੇ ਰਹੇ ਨੇ, ਬੜੀਆਂ ਮਕਬੂਲ ਫਿਲਮਾਂ ਆਈਆਂ ਨੇ, ਪਰ ਹੁਣ ਨਾ ਤੇ ਕੋਈ ਫਿਲਮ ਉਹਨਾਂ ਦੀ ਪਸੰਦ ਕਰਦਾ, ਮਾਫੀ ਚਾਹੁੰਦੇ ਤੁਹਾਨੂੰ ਵੀ ਇਸ ਗੱਲ ਦਾ ਪਤਾ, ਔਰ ਨਾ ਹੀ ਗੁਰਦਾਸਪੁਰ ਵਾਲੇ ਕਹਿੰਦੇ ਆਵੇ, ਮਤਲਬ ਵਿਰੋਧਤਾ ਹੁੰਦੀ ਹੈ। ਤੁਹਾਨੂੰ ਨਾਲ ਇਹ ਲੱਗ ਰਿਹਾ ਹੈ?
ਦੇਖੋ, ਕਿਹੜੀ ਪਾਰਟੀ ਦੇ ਸੀ ਉਹ ਜਿਹਨੂੰ ਕਹਿੰਦੇ ਆ, ਹੋਰ ਵੀ ਇੱਕ ਦੋ ਨੇ, ਉਹ ਵੀ ਨਾਂ ਲੈ ਦਿਓ ਤੁਸੀਂ, ਉਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ? ਆਮ ਆਦਮੀ ਪਾਰਟੀ ਦਾ ਇੱਕ ਵੀ ਦੱਸ ਦਿਓ ਵੀ ਜਿਹੜਾ ਕਲਾਕਾਰ ਹੈ, ਕੋ ਭਗਵੰਤ ਮਾਨ ਮਤਲਬ ਮਿਸਾਲ ਹੈ ਤੁਸੀਂ ਉਹਨਾਂ ਦੀ ਮਿਸਾਲ ਕਿਉਂ ਨਹੀਂ ਦਿੰਦੇ ਵੀ ਉਹ ਵੀ ਕਲਾਕਾਰ ਹੈ ਤੇ ਲੋਕਾਂ ਦਾ ਕਿੰਨੇ ਚਹੇਤੇ ਨੇ ਉਹ ਤੇ ਲੋਕਾਂ ਦੇ ਲਈ ਕਿੰਨਾ ਕੰਮ ਕੀਤਾ ਉਹਨਾਂ ਨੇ। 42,000 ਨੌਕਰੀਆਂ ਖਾਲਾ ਜੀ ਦਾ ਵਾੜਾ ਨਹੀਂ ਵੀ 2 ਸਾਲਾਂ ਦੇ ਵਿੱਚ, ਉਹ ਵੀ ਪਹਿਲੇ 2 ਸਾਲਾਂ 'ਚ। ਪਹਿਲੀਆਂ ਸਰਕਾਰਾਂ ਸੀਗੀਆਂ, ਉਹ ਆਖਰੀ 6 ਮਹੀਨਿਆਂ 'ਚ ਜਿਹੜੀਆਂ ਗਰੰਟੀਆਂ ਦਿੰਦੇ ਹੁੰਦੇ ਸੀ, ਉਹ ਇੱਕ ਅੱਧੀ ਪੂਰੀ ਕਰਦੇ ਸੀ, ਉਹ ਵੀ ਸਿਰਫ ਲੋਕਾਂ ਦਾ ਦਿਲ ਬਹਿਲਾਉਣ ਨੂੰ, ਬਾਅਦ 'ਚ ਉਹ ਵੀ ਕੋਡ ਲਾ ਕੇ ਮੇਰਾ ਖਿਆਲ ਖਤਮ ਕਰ ਦਿੰਦੇ ਸੀ। 70% ਗਰੰਟੀਆਂ ਮਾਨ ਸਰਕਾਰ ਨੇ ਸਿਰਫ 2 ਸਾਲਾਂ ਦੇ ਵਿੱਚ ਪੂਰੀਆਂ ਕਰਤੀਆਂ।
ਪਰ ਸੀਐਮ ਮਾਨ ਸਾਹਿਬ ਦੇ ਹਲਕੇ ਦੇ ਵਿੱਚ ਟੈਂਕੀ ਤੇ ਪ੍ਰੋਫੈਸਰ ਚੜੇ ਹੋਏ ਆ, ਕਹਿੰਦੇ ਸਾਡੀ ਗੱਲ ਕੋਈ ਨਹੀਂ ਸੁਣਦਾ।
ਇੱਕ ਪਿਓ ਹੁੰਦਾ ਨਾ, ਚਾਰ ਪੁੱਤ ਹੁੰਦੇ ਆ ਉਹਦੇ, ਚਾਰਾਂ ਨੂੰ ਤਾਂ ਪਿਓ ਵੀ ਨਹੀਂ ਖੁਸ਼ ਕਰ ਸਕਦਾ, ਨਾਲੇ ਚਾਰ ਹੀ ਹੁੰਦੇ ਨੇ। ਤੇ ਪੂਰੇ ਪੰਜਾਬ ਨੂੰ ਇੱਕ ਬੰਦਾ ਕਿਵੇਂ ਖੁਸ਼ ਕਰ ਲੇ? ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ।
ਤੁਹਾਨੂੰ ਲੱਗਦਾ ਵੀ ਇਹਨਾਂ ਕਮੀਆਂ ਵੱਲ ਹੋਰ ਧਿਆਨ ਦੇਣ ਦੀ ਲੋੜ ਹੈ?
ਬਿਲਕੁਲ ਧਿਆਨ ਦੇਣਗੇ, ਦੇ ਰਹੇ ਨੇ। ਅਜੇ ਤਾਂ 2 ਸਾਲ ਹੀ ਹੋਏ ਨੇ, ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਬਹੁਤ ਟਾਈਮ ਹੈ ਜੀ।
ਤੁਹਾਡੀਆਂ ਇੱਕ ਦੋ ਵੀਡੀਓਜ਼ ਵਾਇਰਲ ਹੋਈਆਂ, ਤੁਸੀਂ ਪਿੰਡਾਂ 'ਚ ਗਏ, ਲੋਕ ਸਵਾਲ ਕਰ ਰਹੇ ਨੇ, ਖਾਸ ਕਰ ਕਿਸਾਨ ਤੁਹਾਨੂੰ ਵੀ ਸਵਾਲ ਕਰ ਰਹੇ ਨੇ। ਕਹਿੰਦੇ ਉਦੋਂ ਜਿੱਦਾਂ ਇੱਕ ਬਿਆਨ ਵਾਇਰਲ ਹੋਣਾ ਗਗਨ ਅਨਮੋਲ ਮਾਨੋ ਕਹਿੰਦੇ ਸੀ 5 ਮਿੰਟਾਂ 'ਚ ਐਮਐਸਪੀ, ਕਹਿੰਦੇ ਬਿਆਨ ਉਨੇ ਕੀ ਦੇਣੇ ਚਾਹੀਦੇ ਆ ਜਿਹੜੇ ਪੂਰੇ ਕਰ ਸਕੋ। ਤੁਹਾਨੂੰ ਲੱਗਦਾ ਵੀ ਗੱਲ ਠੀਕ ਹੈ?
ਜੀ ਬਿਲਕੁਲ ਠੀਕ ਹੈ ਜੀ। ਮੈਨੂੰ ਮਾਨ ਸਾਹਿਬ ਨੇ ਵੀ ਕਿਹਾ ਵੀ ਉਨੇ ਕੀ ਤੂੰ ਵਾਅਦੇ ਕਰੀ ਲੋਕਾਂ ਨਾਲ ਜਿੰਨੇ ਆਪਾਂ ਪੂਰੇ ਕਰ ਸਕੀਏ।
ਉਨੇ ਕੀ ਕਰੋਗੇ?
ਹਾਂਜੀ।
ਨਸ਼ਾ ਹੈਗਾ ਪੰਜਾਬ 'ਚ?
ਤੁਸੀਂ ਦੱਸੋ ਹੈਗਾ? ਤੁਸੀਂ ਸਾਰਾ ਦਿਨ ਫਿਰਦੇ ਰਹਿੰਦੇ ਹੋ।
ਲੋਕ ਤਰਾਹ ਤਰਾਹ ਕਰ ਰਹੇ ਆ।
ਲੋਕ ਇਹ ਜਿਹੜਾ ਨਸ਼ਾ ਹੈ, ਤੁਹਾਡੀ ਏਜ ਕਿੰਨੀ ਹੈ ਹੁਣ?
ਹਾਂਜੀ, ਮੇਰੀ 32 ਸਾਲ ਹੈ ਜੀ।
32 ਸਾਲ ਹੈ। 80 ਦੇ ਵਿੱਚ ਮੈਂ ਗੀਤ ਸੁਣਿਆ ਸੀ ਬਚਪਨ ਦੇ ਵਿੱਚ ਜਮਾਂ ਹੀ, ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ, ਕੜਕਣ ਹੱਡੀਆਂ ਵਜਾਉਣ ਡਮਰੂ। 80 ਤੋਂ ਵੀ ਪਹਿਲਾਂ ਦੀ ਗੱਲ ਹੋਣੀ, ਨਸ਼ੇ ਜਿਹੜੇ ਆਪਣੇ ਮਤਲਬ ਚੱਲ ਰਹੇ ਨੇ, ਜਿਹਦੀਆਂ ਡੂੰਘੀਆਂ ਇੰਨੀਆਂ ਜੜ੍ਹਾਂ ਹੋਣ ਜਿਹੜੀ ਚੀਜ਼ ਦੀਆਂ, ਉਹ 2 ਸਾਲਾਂ 'ਚ ਨਹੀਂ ਪੱਟੀਆਂ ਜਾ ਸਕਦੀਆਂ, ਉਹਨੂੰ ਟਾਈਮ ਲੱਗੂਗਾ।
ਹਾਂਜੀ,
ਗੌਰਮੈਂਟ। ਬਾਕੀ ਨਸ਼ੇ ਦੀ ਜੜ ਕੀ ਹੈ? ਬੇਰੁਜ਼ਗਾਰੀ।
ਜੀ।
ਜਦੋਂ ਬੇਰੁਜ਼ਗਾਰੀ ਦੂਰ ਹੋਊਗੀ, ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ। ਜਦੋਂ ਬੱਚੇ ਕਿਸੇ ਕੰਮ ਤੇ ਲੱਗ ਜਾਂਦੇ, ਉਹ ਨਸ਼ਿਆਂ ਵੱਲ ਧਿਆਨ ਨਹੀਂ ਜਾਊਗਾ।
ਜੀ।
ਡਿਪਰੈਸ਼ਨ ਦੇ ਮਾਰੇ ਕਈ ਲੋਕ ਇਸ ਮਤਲਬ ਇਹਦੇ 'ਚ ਨਸ਼ੇ 'ਚ ਗੜੋਚ ਹੁੰਦੇ ਆ, ਤੇ ਹੌਲੀ ਹੌਲੀ ਬੇਰੁਜ਼ਗਾਰੀ ਘਟੂਗੀ ਤੇ ਨਸ਼ੇ ਵੀ ਘਟ ਜਾਣਗੇ।
ਸਰਕਾਰ ਦਾ ਫੇਲੀਅਰ ਤਾਂ ਨਹੀਂ ਕਿਤੇ ਨਾ ਕਿਤੇ?
ਨਹੀਂ ਜੀ, ਕਿਉਂ? 2 ਸਾਲ ਹੋਏ ਨੇ ਜੀ ਅਜੇ 2 ਸਾਲ।
ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਕਹਿੰਦੇ ਨੇ ਰਾਘਵ ਚੱਢਾ ਮਾਝੇ 'ਚ ਨਸ਼ਾ ਵਿਕਾ ਰਿਹਾ।
ਅੱਛਾ ਜੀ, ਕਹਿੰਦੇ ਹੋਣਗੇ ਜੀ।
ਪਾਰਟੀ 'ਚ ਅੰਦਰ ਖਾਤੇ ਕਿਤੇ ਹਿਲਜੁਲ ਹੈ ਫਿਰ?
ਨਹੀਂ, ਮੈਨੂੰ ਨਹੀਂ ਪਤਾ, ਮੈਂ ਪਾਰਟੀ 'ਚ ਤੁਹਾਨੂੰ ਜ਼ਿਆਦਾ ਪਤਾ ਹੁੰਦਾ, ਪੱਤਰਕਾਰ ਹੋ ਤੁਸੀਂ।
ਨਹੀਂ, ਮੀਡੀਆ ਦੇਖੋ ਤਾਂ ਤੁਹਾਡੇ ਐਮਐਲਏ ਨੇ, ਔਰ ਨਾਮੀ ਐਮਐਲਏ ਨੇ।
ਮੈਂ ਤਾਂ ਮਹੀਨਾ ਪਹਿਲਾਂ ਆਇਆ ਹਜੇ।
ਹਾਂਜੀ ਹਾਂਜੀ।
ਅਚਾਨਕ ਆਇਆ ਤੇ ਉਦੋਂ ਬਾਅਦ ਚ ਮੈਨੂੰ ਸਵਾਲ ਕਰ ਲਓ ਵੀ ਉਥਲ ਪੁਥਲ ਕੀ ਹੈ ਬਾਅਦ ਚ। ਹੁਣ
ਨਹੀਂ ਨਹੀਂ, ਚਲੋ ਬਾਅਦ ਚ ਵੀ ਬੈਠਾਂਗੇ, ਚੰਗਾ ਚੰਗਾ ਨਤੀਜੇ ਜਿਹੜੇ ਹੁਣ। ਗਿੱਦੜਬਾਹਾ ਤੁਸੀਂ ਅੱਜ ਆਏ ਹੈਗੇ ਹੋ, ਇਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ, ਤਿੰਨ ਵਾਰ ਰਾਜਾ ਵੜਿੰਗ ਹੈਟ੍ਰਿਕ ਮਾਰੀ ਹੈ, ਕੀ ਲੱਗਦਾ ਇੱਥੋਂ ਦਾ ਲੋਕਾਂ ਦੀ ਜਿਹੜੀ ਰਿਸਪੌਂਸ ਆ? ਤੁਸੀਂ ਘਰਾਂ 'ਚ ਵੀ ਕਾਫੀ ਗਏ ਹੈਗੇ ਹੋ।
ਬਹੁਤ ਜ਼ਿਆਦਾ ਜੀ, ਤੁਸੀਂ ਆਲੇ ਦੁਆਲੇ ਹੁਣੇ ਹੀ ਦੇਖ ਲਓ ਵੀ ਗਿੱਦੜਬਾਹਾ ਦੇ ਲੋਕ ਕਿੰਨੇ ਖੜੇ ਨੇ ਹੁਣ ਵੀ, ਤੇ ਬਹੁਤ ਪਿਆਰ ਮਿਲ ਰਿਹਾ। ਜਦੋਂ ਪਹਿਲਾਂ ਵੀ ਆਇਆ ਸੀ ਉਦੋਂ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ ਔਰ ਬਹੁਤ ਲੋਕਾਂ ਨੇ ਇੰਨਾ ਸਵਾਗਤ ਕੀਤਾ, ਨਿੱਘਾ ਸਵਾਗਤ ਕੀਤਾ। ਜਿੱਥੇ ਵੀ ਜਾਂਦੇ ਆ ਬਹੁਤ ਦੁਆਵਾਂ ਮਿਲ ਰਹੀਆਂ, ਆਸ਼ੀਰਵਾਦ ਮਿਲ ਰਿਹਾ ਤੇ ਹੁਣ ਤੋੜਾਂਗੇ ਜੀ ਗੜ੍ਹ।
ਤੁਹਾਨੂੰ ਸੁਪਨਾ ਆਵੇ ਇੱਕਦਮ ਹਨਾ, ਤੁਸੀਂ ਐਮਪੀ ਬਣ ਗਏ ਹੋ, ਬਣ ਗਏ ਹੋ ਤੁਸੀਂ, ਤਾਂ ਲੋਕ ਸਭਾ ਜਾਣਾ ਹੈਗਾ, ਪਹਿਲੀ ਪਹਿਲੀ ਸਟੇਟਮੈਂਟ ਦੀ ਤਿਆਰੀ ਕੀਤੀ ਹੋਈ ਹੈ?
ਜੀ ਜੀ,
ਕਿਉਂਕਿ ਇਹ ਸਰਵੇ ਦੱਸ ਰਹੇ ਆ, ਜਿੱਦਾਂ ਤੁਸੀਂ ਵੀ ਸਟੇਜ ਤੇ ਕੀਤਾ, ਪ੍ਰਿਤਪਾਲ ਜੀ ਹੈਗੇ ਨੇ ਇੱਥੋਂ ਦੇ ਜਿਹੜੇ ਇੰਚਾਰਜ, ਉਹਨਾਂ ਨੇ ਕਿਹਾ ਵੀ ਸਾਨੂੰ ਕਲੀਅਰ ਹੈ, ਲੋਕ ਵੀ ਕਹਿ ਰਹੇ ਆ ਕਲੀਅਰ ਹੈ, ਖਾਸ ਕਰਕੇ ਜਿਹੜੇ ਸਰਕਾਰ ਪੱਖੀ ਸਰਵੇ ਨੇ ਉਹ ਕਹਿ ਰਹੇ ਵੀ ਕਲੀਅਰ ਹੈ, ਨਤੀਜੇ ਦੱਸਣਗੇ ਬਾਕੀ ਤਾਂ 4 ਜੂਨ 2024 ਆ ਜਾਣੀ ਹੈ। ਪਹਿਲੀ ਸਟੇਟਮੈਂਟ, ਪਹਿਲਾ ਬਿਆਨ karamjit anmol ਦਾ।
ਬਸ ਨਤੀਜਿਆਂ ਤੋਂ ਬਾਅਦ ਹੀ ਦੱਸੂਗਾ ਵੀ ਮੈਂ। ਪਹਿਲਾਂ ਮੈਂ ਐਵੇਂ ਹਵਾ 'ਚ ਡਾਂਗਾਂ ਮਾਰੀ ਜਾਵਾਂ।
ਨਹੀਂ ਮਾਰਨੀਆਂ ਚਾਹੀਦੀਆਂ।
ਨਹੀਂ ਮਾਰਨੀ ਚਾਹੀਦੀ।
ਫਿਰ ਜਿਹੜੀਆਂ 13-0 ਦੀਆਂ ਮਾਰੀਆਂ ਜਾਂਦੀਆਂ, ਤੁਹਾਨੂੰ ਲੱਗਦਾ ਵੀ ਇਹ ਦਾਅਵੇ ਹੋਣੇ ਚਾਹੀਦੇ?
ਹਾਂਜੀ, ਨਹੀਂ, ਮੈਂ ਆਪ ਕਹਿਣਾ ਨਾ ਇਹ ਮਾਨ ਸਾਹਿਬ ਨੇ ਕੰਮ ਕੀਤੇ, ਉਹਨਾਂ ਦਾ ਦਾਅਵਾ ਹੈ, ਉਹ ਹਿੱਕ ਠੋਕ ਕੇ ਕਹਿੰਦੇ ਨੇ।
ਜੀ,
ਉਹ ਆਪਣੇ ਜੇ ਸਾਡੇ ਜਿਹੜੇ ਪ੍ਰਤੀਨਿਧ ਨੇ ਜਾਂ ਕੁਝ ਵੀ ਹੈ, ਜਿਹੜੇ ਐਮਐਲਏ ਸਾਹਿਬਾਨ ਨੇ, ਉਹ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਨੇ।
ਜੀ, ਜੀ, ਜੀ।
ਪਹਿਲੀ ਵਾਰ ਹੋਇਆ ਇਹ, ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ 'ਚ ਕਿ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਜਾ ਰਹੀ ਹੈ, ਕਿਸੇ ਧਰਮ ਦੇ ਜਾਤੀ ਦੇ ਨਾਂ ਤੇ ਨਹੀਂ ਮੰਗੀ ਜਾ ਰਹੀ, ਕਿਸੇ ਹੋਰ ਮੁੱਦੇ ਦੇ ਨਾਂ ਤੇ ਨਹੀਂ ਮੰਗੀ ਜਾ ਰਹੀ।
ਜੀ, ਜੀ।
ਔਰ ਲੋਕ ਜਦੋਂ ਜਾਂਦੇ ਆ, ਲੋਕ ਦੱਸਦੇ ਨੇ ਸਾਡੇ ਐਮਐਲਏ ਸਾਹਿਬਾਨ ਵੀ ਅਸੀਂ ਆਹ ਕਰਵਾਇਆ, ਆਹ ਕਰਵਾਇਆ।
ਸਹੀ ਹੈ।
ਲੋਕ ਖੜੇ ਹੋ ਕੇ ਮਾਈਕ ਫੜ ਲੈਂਦੇ ਆ ਵੀ ਤੁਸੀਂ ਭੁੱਲ ਗਏ, ਚਾਰ ਕੰਮ ਸਾਡੇ ਪਿੰਡ ਦੇ ਹੋਰ ਵੀ ਹੋਏ ਨੇ।
ਸਵਾਲ ਕਰਨੇ ਸਿਖਾਏ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ, ਬਹੁਤ ਸਵਾਲ ਕਰਨੇ ਸਿਖਾਏ ਆ। ਪਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਭਗਵੰਤ ਮਾਨ ਜੀ ਜਾ ਰਹੇ ਸੀ ਸ਼ਾਇਦ ਬਾਘੇ ਪੁਰਾਣੇ ਦੀ, ਮਾਫੀ ਚਾਹੁੰਦਾ, ਉਹ ਇੱਕ ਸੱਜਣ ਕੋਈ ਸਵਾਲ ਕਰਦਾ ਉਹਨੂੰ, ਕੋਈ ਪੰਜਾਬ ਦਾ ਹੀ ਨਾਗਰਿਕ ਹੈ, ਉਹਨੂੰ ਬੜੇ ਬੁਰੇ ਤਰੀਕੇ ਨਾਲ ਇਦਾਂ ਗੁੱਛੀ ਮੁੱਛੀ ਕਰਕੇ ਪੁਲਿਸ ਧਰੂ ਕੇ ਜਾ ਰਹੀ ਹੈ। ਉਹਨਾਂ ਦਾ ਵੀ ਸਵਾਲ ਕਰਨੇ ਸਿਖਾਏ ਹੋਣ, ਜੇ ਲੋਕ ਕਰਨ ਤੇ ਸਵਾਲ ਕਰਨ ਦੇਣੇ ਚਾਹੀਦੇ ਨੇ?
ਨਹੀਂ, ਕਰ ਦੇਣੇ ਚਾਹੀਦਾ। ਕਈ ਵਾਰੀ ਪੇਸ਼ੈਂਸ ਨਹੀਂ ਵੀ ਬੰਦਾ ਮਤਲਬ ਉਹ ਰਹਿੰਦੀ ਤਾਂ ਕਾਫੀ ਕੁਝ ਕਈ ਬੰਦੇ ਗਲਤ ਵੀ ਬੋਲ ਦਿੰਦੇ ਨੇ, ਕਈ ਵਾਰੀ ਹੋ ਜਾਂਦਾ, ਪਰ ਨਹੀਂ ਹੋਣਾ ਚਾਹੀਦਾ ਜਿਵੇਂ ਤੁਸੀਂ ਕਹਿੰਦੇ।
ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਧੰਨਵਾਦ।
ਮਿਹਰਬਾਨੀ।
ਇਹ ਸਨ karamjit anmol। ਲੋਕ ਸਭਾ ਚੋਣਾਂ 2024 ਦੇ ਲਈ ਜਿਹੜੀ ਹੈਗੀ ਆ ਬਾਬਾ ਫਰੀਦ ਸਾਹਿਬ ਦੀ ਨਗਰੀ ਫਰੀਦਕੋਟ ਤੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਚੋਣ 'ਚ ਜਿਹੜਾ ਮੈਦਾਨ ਦੇ ਵਿੱਚ ਨਿਤਾਰਿਆ। ਲੋਕਾਂ ਦਾ ਕੀ ਫੈਸਲਾ ਹੋਏਗਾ 4 ਜੂਨ ਦੱਸੇਗੀ। ਦੇਖਦੇ ਰਹੋ ਦਾ jasveer Singh show 6 channel.